ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅਫਸਰਸ਼ਾਹੀ ਦੇ ਵਿੱਚ ਸਭ ਤੋਂ ਤਾਕਤਵਰ ਪਦਵੀ, ਪੂਰੇ ਜ਼ਿਲ੍ਹੇ ਦਾ ਮਾਲਕ, ਇੱਥੋਂ ਤੱਕ ਕਿ ਸਾਡੀ ਆਮ ਭਾਸ਼ਾ ਦੇ ਵਿੱਚ ਵੀ ਜੇ ਕੋਈ ਬੰਦਾ ਜ਼ਿਆਦਾ ਚੌਧਰ ਦਿਖਾ ਰਿਹਾ ਹੋਵੇ ਤਾਂ ਉਸ ਨੂੰ ਵੀ ਇਹੀ ਪੁੱਛਿਆ ਜਾਂਦਾ ਹੈ, ਭਾਈ ਤੂੰ ਡੀਸੀ ਲੱਗਿਆ? ਜੀ ਹਾਂ, ਅਸੀਂ ਗੱਲ ਡੀਸੀਆਂ ਦੀ ਹੀ ਕਰ ਰਹੇ ਹਾਂ, ਡਿਪਟੀ ਕਮਿਸ਼ਨਰਾਂ ਦੀ, ਜਿਨ੍ਹਾਂ ਉੱਪਰ ਲੱਗਦਾ ਹੈ ਕਿ ਪੰਜਾਬ ਸਰਕਾਰ ਦੀ ਪੈਣੀ ਨਜ਼ਰ ਹੁਣ ਪੈ ਗਈ ਹੈ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਇਹ ਕਿਹਾ ਗਿਆ ਸੀ ਕਿ ਅਸੀਂ ਹੁਣ ਨਵਾਂ ਪੰਜਾਬ ਮਾਡਲ ਪੇਸ਼ ਕਰਾਂਗੇ, ਜਿਸ ਦੀ ਮਿਸਾਲ ਪੂਰੇ ਦੇਸ਼ ਦੇ ਵਿੱਚ ਦਿੱਤੀ ਜਾਵੇਗੀ। ਉਸ ਮੀਟਿੰਗ ਤੋਂ ਵਾਪਸ ਆਉਂਦਿਆਂ ਹੀ ਮਾਨ ਸਰਕਾਰ ਵੱਲੋਂ ਆਪਣੀ ਵਚਨਬੱਧਤਾ ਪੇਸ਼ ਕਰਨ ਦੀ ਕਵਾਇਦ ਵੀ ਸ਼ੁਰੂ ਕਰ ਦਿੱਤੀ ਗਈ ਹੈ। ਇਸ ਦੀ ਸ਼ੁਰੂਆਤ ਹੀ ਮੁੱਖ ਮੰਤਰੀ ਨੇ ਜ਼ਿਲ੍ਹਿਆਂ ਦੇ ਸਾਰੇ ਅਫਸਰਾਂ ਨੂੰ, DC, ਐਸਐਸਪੀ, ਤਹਿਸੀਲਦਾਰ, ਐਸਡੀਐਮ, ਐਸਐਚਓ ਨੂੰ ਇੱਕ ਪੱਤਰ ਲਿਖ ਕੇ ਕੀਤੀ ਸੀ, ਜਿਸ ਵਿੱਚ ਉਹਨਾਂ ਨੇ ਇਹ ਕਿਹਾ ਸੀ ਕਿ ਤੁਹਾਡੇ ਅਧਿਕਾਰ ਖੇਤਰ ਦੇ ਅੰਦਰ ਕਿਸੇ ਵੀ ਤਰ੍ਹਾਂ ਦੇ ਭ੍ਰਿਸ਼ਟਾਚਾਰ ਦੇ ਲਈ ਤੁਸੀਂ ਸਿੱਧੇ ਤੌਰ ਤੇ ਜ਼ਿੰਮੇਵਾਰ ਹੋਵੋਗੇ। ਇਹਨਾਂ ਅਫਸਰਾਂ ਦੀ ਜ਼ਿੰਮੇਵਾਰੀ ਤੈਅ ਕੀਤੀ ਗਈ ਸੀ। ਗੱਲ ਇੱਥੇ ਹੀ ਖਤਮ ਨਹੀਂ ਹੋਈ ਸੀ ਤੇ ਆਪਣੀ ਗੰਭੀਰਤਾ ਨੂੰ ਦਰਸਾਉਂਦੇ ਹੋਏ ਸ਼੍ਰੀ ਮੁਕਤਸਰ ਸਾਹਿਬ ਦੇ ਡਿਪਟੀ ਕਮਿਸ਼ਨਰ ਰਜੇਸ਼ ਤ੍ਰਿਪਾਠੀ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ ਸੀ ਅਤੇ ਕਰਪਸ਼ਨ ਦੇ ਗੰਭੀਰ ਸ਼ਿਕਾਇਤਾਂ ਦੇ ਚਲਦਿਆਂ ਵਿਜੀਲੈਂਸ ਦੀ ਇਨਕੁਆਇਰੀ ਵੀ ਤ੍ਰਿਪਾਠੀ ਦੇ ਖਿਲਾਫ ਬਿਠਾ ਦਿੱਤੀ ਗਈ ਸੀ। ਪ੍ਰਸ਼ਾਸਨਿਕ ਹਲਕਿਆਂ ਦੇ ਵਿੱਚ ਇਹ ਚਰਚਾ ਦੇਖਣ ਨੂੰ ਮਿਲੀ ਸੀ ਕਿ ਇਹ ਇੱਕ ਮਿਸਾਲ ਦੇ ਤੌਰ ਤੇ ਸਾਰੇ ਅਫਸਰਸ਼ਾਹੀ ਨੂੰ ਚੇਤਾਵਨੀ ਦੇ ਤੌਰ ਤੇ ਕਾਰਵਾਈ ਕੀਤੀ ਗਈ ਹੈ, ਤਾਂ ਕਿ ਸਾਰਿਆਂ ਨੂੰ ਦੀਆਂ ਅੱਖਾਂ ਖੁੱਲ੍ਹ ਜਾਣ, ਉਹਨਾਂ ਦੇ ਕੰਨ ਹੋ ਜਾਣ ਕਿ ਸਰਕਾਰ ਇਸ ਵਾਰ ਸਖਤ ਕਾਰਵਾਈ ਕਰਨ ਦੇ ਰੌਂ ਵਿੱਚ ਹੈ। ਉਹ ਇਸ ਨੂੰ ਲਾਈਟਲੀ ਨਾ ਲੈਣ, ਸਗੋਂ ਕਿ ਪੂਰੀ ਸ਼ਿੱਦਤ ਨਾਲ ਜੋ ਸਰਕਾਰ ਵੱਲੋਂ ਹੁਕਮ ਦਿੱਤੇ ਗਏ ਨੇ, ਉਹਨਾਂ ਹੁਕਮਾਂ ਦੀ ਪਾਲਣਾ ਦੇ ਵਿੱਚ ਜੁਟ ਜਾਣ। ਸੋਮਵਾਰ ਨੂੰ ਪੰਜਾਬ ਸਰਕਾਰ ਵੱਲੋਂ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਇੱਕ ਹੋਰ ਭ੍ਰਿਸ਼ਟਾਚਾਰ ਵਿਰੋਧੀ ਹੁਕਮ ਜਾਰੀ ਕੀਤਾ ਗਿਆ। ਨਿਰਦੇਸ਼ ਦਿੱਤੇ ਗਏ ਹਨ ਕਿ ਸਬ ਰਜਿਸਟਰਾਰ ਰਿਸ਼ਵਤਖੋਰੀ ਵਿੱਚ ਲਿਪਤ ਨਾ ਹੋਣ। ਇਸ ਦੇ ਲਈ ਇੱਕ ਹਫ਼ਤੇ ਤੱਕ ਸਾਰੇ ਡੀਸੀ ਹਰ ਰੋਜ਼ ਇੱਕ ਸਬ ਰਜਿਸਟਰਾਰ ਦਫ਼ਤਰ ਦੀ ਨਿਗਰਾਨੀ ਕਰਨਗੇ, ਉਸ ਦੀ ਚੈਕਿੰਗ ਕਰਨਗੇ। ਸਰਕਾਰ ਦੀ ਦਾ ਮੰਨਣਾ ਇਹ ਹੈ ਜਾਂ ਉਹਦੀ ਮਨਸ਼ਾ ਇਹ ਹੈ ਕਿ ਜਨਤਾ ਨੂੰ ਜ਼ਮੀਨਾਂ ਦੀ ਖਰੀਦ ਵੇਚ ਦੇ ਵਿੱਚ ਰਜਿਸਟਰੀਆਂ ਕਰਾਉਣ ਲਈ ਕੋਈ ਵੀ ਰਿਸ਼ਵਤ ਨਾ ਦੇਣੀ ਪਵੇ, ਕਿਸੇ ਵੀ ਤਰੀਕੇ ਦੀ ਤੰਗੀ ਨਾ ਆਵੇ, ਆਸਾਨੀ ਨਾਲ ਉਹਨਾਂ ਦੇ ਕੰਮ ਹੋਣ ਅਤੇ ਜਨਤਾ ਤੋਂ ਰਿਸ਼ਵਤ ਦੇ ਮਾਮਲਿਆਂ ਦੇ ਵਿੱਚ ਜਿਹੜਾ ਫੀਡਬੈਕ ਹੈ ਉਹ ਲਿਆ ਜਾ ਸਕੇ। ਇਸ ਲਈ ਇਹ ਸਾਰੇ ਨਿਰਦੇਸ਼ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ।
ਅੱਜ ਵੀ ਜਿਹੜੇ ਲੀਡਰ ਆਫ ਆਪੋਜੀਸ਼ਨ ਨੇ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਪ੍ਰਤਾਪ ਬਾਜਵਾ ਵੱਲੋਂ ਇਸ ਗੱਲ ਦਾ ਜ਼ਿਕਰ ਬੜੇ ਜ਼ੋਰ-ਸ਼ੋਰ ਦੇ ਨਾਲ ਕੀਤਾ ਗਿਆ ਕਿ ਕਿਸੇ ਇੱਕ ਰਿਟਾਇਰਡ ਅਫਸਰ ਨੇ, ਜਿਹੜਾ ਰੈਵਨਿਊ ਡਿਪਾਰਟਮੈਂਟ ਹੈ, ਮਾਲੀਆ ਵਿਭਾਗ, ਉਸ ਦੇ ਕਿਸੇ ਰਿਟਾਇਰਡ ਅਫਸਰ ਨੇ ਚਿੱਠੀ ਲਿਖੀ ਹੈ, ਜਿਸ ਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਹੈ ਕਿ ਤਹਿਸੀਲਾਂ ਦੇ ਵਿੱਚ ਰਜਿਸਟਰੀਆਂ ਜਦੋਂ ਹੁੰਦੀਆਂ ਨੇ, ਉਹ ਰਜਿਸਟਰੀਆਂ ਕਰਨ ਦੇ ਲਈ ਹਰ ਮਹੀਨੇ ਤਕਰੀਬਨ ਇੱਕ ਹਜ਼ਾਰ ਕਰੋੜ ਰੁਪਏ ਦੀ ਰਿਸ਼ਵਤ ਜਿਹੜੀ ਹੈ ਉਹ ਇਕੱਠੀ ਕੀਤੀ ਜਾਂਦੀ ਹੈ। ਪੂਰੇ ਪੰਜਾਬ ਭਰ ਦੇ ਵਿੱਚੋਂ ਦਾ ਉਹਨਾਂ ਨੇ ਇਹ ਅਨੁਮਾਨਿਤ ਫਿਗਰ ਦਿੱਤਾ ਸੀ ਕਿ ਹਰ ਮਹੀਨੇ ਇੱਕ ਹਜ਼ਾਰ ਕਰੋੜ ਦੀ ਰਿਸ਼ਵਤ ਜਿਹੜੀ ਹੈ ਉਹ ਤਹਿਸੀਲਾਂ ਦੇ ਵਿੱਚ ਰਜਿਸਟਰੀਆਂ ਦੇ ਦੌਰਾਨ ਇਕੱਠੀ ਕੀਤੀ ਜਾਂਦੀ ਹੈ। ਇਸ ਦਾ ਮਤਲਬ ਇਹ ਹੋਇਆ ਕਿ ਹਰ ਸਾਲ ਬਾਰਾਂ ਹਜ਼ਾਰ ਕਰੋੜ ਰੁਪਏ ਸਿਰਫ ਰਜਿਸਟਰੀਆਂ ਰਜਿਸਟਰੀਆਂ ਦੇ ਵਿੱਚੋਂ ਇਹਨਾਂ ਤਹਿਸੀਲਾਂ ਦੇ ਵਿੱਚ ਜਿਹੜੇ ਅਫਸਰ ਨੇ ਉਹ ਰਿਸ਼ਵਤ ਇਕੱਠੀ ਕਰਦੇ ਨੇ। ਹੁਣ ਉਹ ਪੈਸਾ ਕਿੱਥੇ-ਕਿੱਥੇ ਵੰਡਿਆ ਜਾਂਦਾ ਹੈ, ਕਿਸ-ਕਿਸ ਦੀ ਜੇਬ ਦੇ ਵਿੱਚ ਜਾਂਦਾ ਹੈ, ਇਸ ਦਾ ਖੁਲਾਸਾ ਤਾਂ ਨਹੀਂ ਕੀਤਾ ਗਿਆ, ਲੇਕਿਨ ਇਸ ਕਰਪਸ਼ਨ ਨੂੰ ਬਹੁਤ ਵੱਡੇ ਪੱਧਰ ਤੇ ਉਭਾਰਨ ਦੀ ਕੋਸ਼ਿਸ਼ ਜ਼ਰੂਰ ਹੋਈ ਕਿ ਇਹ ਮੁੱਦਾ ਵੱਡੇ ਪੱਧਰ ਤੇ ਉਭਾਰਿਆ ਜਾ ਸਕੇ। ਖੈਰ, ਇਸ ਗੱਲ ਨੂੰ ਆਪਾਂ ਜੇ ਸਿਆਸਤਦਾਨਾਂ ਦੇ ਬਿਆਨਾਂ ਦੇ ਉੱਪਰ ਨਾ ਵੀ ਜਾਈਏ ਤਾਂ ਵੀ ਆਮ ਹਲਕਿਆਂ ਦੇ ਵਿੱਚ ਸਭ ਨੂੰ ਪਤਾ ਹੈ, ਜਿਹੜਾ ਵੀ ਕਦੇ ਕੋਈ ਤਹਿਸੀਲ ਦੇ ਵਿੱਚ ਗਿਆ ਹੋਏ ਕੋਈ ਰਜਿਸਟਰੀ ਕਰਾਉਣ ਦੇ ਲਈ, ਕੋਈ ਕੰਮ ਕਰਾਉਣ ਦੇ ਲਈ, ਉੱਥੇ ਕੀ ਹੁੰਦਾ ਹੈ, ਕਿੰਨੀ ਖੱਜਲ ਖੁਆਰੀ ਹੁੰਦੀ ਹੈ, ਕਿੰਨੇ ਪੈਸੇ ਲਏ ਜਾਂਦੇ ਨੇ, ਕਿਹੜੇ ਕਿਹੜੀ ਕੰਮ ਦਾ ਕਿਹੜਾ ਕਿਹੜਾ ਰੇਟ ਹੈ, ਇਹ ਸ਼ਾਇਦ ਸਾਰਿਆਂ ਨੂੰ ਹੀ ਪਤਾ ਹੈ। ਇਸ ਦੇ ਵਿੱਚ ਕੋਈ ਆਨਾਕਾਨੀ ਨਹੀਂ ਕਰ ਸਕਦਾ। ਇਸੇ ਲਈ ਸ਼ਾਇਦ ਸਰਕਾਰ ਵੱਲੋਂ ਵੀ ਜਿਹੜਾ ਰਜਿਸਟਰੀਆਂ ਦੇ ਮਾਮਲੇ ਦੇ ਵਿੱਚ ਸਖਤੀ ਕਰਨ ਦੇ ਲਈ ਇਹ ਪਹਿਲ ਕਦਮੀ ਕੀਤੀ ਗਈ ਹੈ, ਇਹ ਕਦਮ ਉਠਾਇਆ ਗਿਆ ਹੈ। ਸ਼ਾਇਦ ਉਹਨਾਂ ਨੂੰ ਪਹਿਲਾਂ ਹੀ ਇਸ ਗੱਲ ਦਾ ਪਤਾ ਸੀ ਕਿ ਸਾਨੂੰ ਰਜਿਸਟਰੀਆਂ ਦੇ ਕੰਮ ਦੇ ਵਿੱਚ ਜਿਹੜੀ ਰਿਸ਼ਵਤਖੋਰੀ ਹੁੰਦੀ ਹੈ ਉਸ ਨੂੰ ਰੋਕਣਾ ਪਵੇਗਾ, ਜੇ ਅਸੀਂ ਜਨਤਾ ਦੇ ਵਿੱਚ ਕੋਈ ਸੁਨੇਹਾ ਦੇਣਾ ਚਾਹੁੰਦੇ ਹਾਂ, ਜੇ ਅਸੀਂ ਇਸ ਤਰ੍ਹਾਂ ਲੱਗਣਾ ਚਾਹੁੰਦੇ ਹਾਂ ਕਿ ਅਸੀਂ ਰਿਸ਼ਵਤਖੋਰੀ ਦੇ ਖਿਲਾਫ ਸਖਤ ਐਕਸ਼ਨ ਲੈਣ ਦੇ ਰੌ ਦੇ ਵਿੱਚ ਹਾਂ, ਤਾਂ ਸਾਨੂੰ ਇਹਦੀ ਸ਼ੁਰੂਆਤ ਜਿਹੜੀ ਹੈ ਉਹ ਤਹਿਸੀਲਾਂ ਦੇ ਵਿੱਚੋਂ ਹੀ ਕਰਨੀ ਪਏਗੀ। ਇਹ ਸ਼ਾਇਦ ਉਹਨਾਂ ਵੱਲੋਂ ਇਸ ਮਨਸ਼ਾ ਦੇ ਦੌਰਾਨ ਹੀ ਇਹ ਆਰਡਰ ਕੱਢੇ ਗਏ। ਅਨੁਰਾਗ ਵਰਮਾ, ਜੋ ਕਿ ਮਾਲੀਏ ਅਤੇ ਮੁੜ ਵਸੇਬੇ ਦੇ ਚੀਫ ਸੈਕਟਰੀ ਨੇ, ਉਹਨਾਂ ਨੇ ਡੀਸੀਆਂ ਨੂੰ ਸਬ ਰਜਿਸਟਰਾਰ ਦੇ ਕੰਮਕਾਜ ਬਾਰੇ ਜਾਣਕਾਰੀ ਇਕੱਠੀ ਕਰਨ ਦੇ ਲਈ ਕਿਹਾ ਹੈ। ਆਦੇਸ਼ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਇਹਨਾਂ ਨੂੰ ਸਾਫ਼ ਤੌਰ ਤੇ ਦੱਸ ਦਿੱਤਾ ਜਾਵੇ ਕਿ ਜੇ ਸਬ ਰਜਿਸਟਰਾਰ ਦੇ ਪੱਧਰ ਤੇ ਕੋਈ ਵੀ ਰਿਸ਼ਵਤ ਦੀ ਸ਼ਿਕਾਇਤ ਆਉਂਦੀ ਹੈ ਤਾਂ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ, ਕਿਸੇ ਵੀ ਸੂਰਤ ਦੇ ਵਿੱਚ, ਕਿਸੇ ਵੀ ਹਾਲ ਦੇ ਵਿੱਚ ਬਖਸ਼ਿਆ ਨਹੀਂ ਜਾਵੇਗਾ। ਵਰਮਾ ਵੱਲੋਂ ਜਾਰੀ ਆਦੇਸ਼ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਸਰਕਾਰ ਦੀ ਰਿਸ਼ਵਤ ਖਿਲਾਫ ਜ਼ੀਰੋ ਟੋਲਰੈਂਸ ਦੀ ਨੀਤੀ ਹੈ। ਪੱਚੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਜਾਰੀ ਕੀਤੇ ਇੱਕ ਨੋਟੀਫਿਕੇਸ਼ਨ ਦੇ ਵਿੱਚ, ਜੋ ਕਿ ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਦੇ ਵਿਭਾਗ ਵੱਲੋਂ ਜਾਰੀ ਕੀਤੀ ਗਈ ਸੀ ਨੋਟੀਫਿਕੇਸ਼ਨ, ਇਹ ਕਿਹਾ ਗਿਆ ਸੀ ਕਿ ਕਈ ਕੈਟਾਗਰੀਆਂ ਦੇ ਪਲਾਟ ਨੇ, ਉਹਨਾਂ ਦੀ ਰਜਿਸਟਰੀ ਦੇ ਵਿੱਚ ਨੋ ਆਬਜੈਕਸ਼ਨ ਸਰਟੀਫਿਕੇਟ ਦੀ ਕੋਈ ਲੋੜ ਨਹੀਂ ਹੈ। ਬਿਨਾਂ ਨੋ ਆਬਜੈਕਸ਼ਨ ਸਰਟੀਫਿਕੇਟ ਦੇ ਇਹਨਾਂ ਪਲਾਟਾਂ ਦੀ ਰਜਿਸਟਰੀ ਕਰ ਦਿੱਤੀ ਜਾਵੇ। ਲੇਕਿਨ ਉਹ ਕਈ ਥਾਂ ਦੇ ਉੱਤੇ ਸ਼ਿਕਾਇਤਾਂ ਮਿਲ ਰਹੀਆਂ ਨੇ ਕਿ ਨਹੀਂ ਕੀਤੀ ਜਾ ਰਹੀ, ਤਾਂ ਉਸ ਨੂੰ ਕਰਨ ਦੇ ਲਈ ਆਦੇਸ਼ ਜਾਰੀ ਕੀਤੇ ਗਏ ਨੇ। ਅਠਾਈ ਫਰਵਰੀ ਇਹਨਾਂ ਰਜਿਸਟਰੀਆਂ ਦੀ ਆਖਰੀ ਤਰੀਕ ਸੀ। ਡੀਸੀ ਨੂੰ ਇਹ ਵੀ ਕਿਹਾ ਗਿਆ ਹੈ ਕਿ ਆਪਣੇ ਜ਼ਿਲ੍ਹੇ ਦੇ ਵਿੱਚ ਤੁਸੀਂ ਸਪੈਸ਼ਲ ਮੀਟਿੰਗਾਂ ਕਰੋ, ਲੋਕਾਂ ਦੇ ਨੁਮਾਇੰਦਿਆਂ ਨਾਲ ਗੱਲਬਾਤ ਕਰੋ, ਉਹਨਾਂ ਤੋਂ ਜਾਣਕਾਰੀ ਇਕੱਠੀ ਕਰੋ, ਜਨਤਾ ਨੂੰ ਪੁੱਛੋ ਕਿ ਕਿਸੇ ਨੇ ਕੋਈ ਰਿਸ਼ਵਤ ਦੀ ਮੰਗ ਤਾਂ ਨਹੀਂ ਕੀਤੀ। ਇਸੇ ਤਰ੍ਹਾਂ ਜਿਹੜੇ ਐਸਡੀਐਮ ਨੇ, ਉਹਨਾਂ ਨੂੰ ਵੀ ਨਿਰਦੇਸ਼ ਦੇਣ ਦੇ ਲਈ ਕਿਹਾ ਗਿਆ ਹੈ ਕਿ ਸਬ ਰਜਿਸਟਰਾਰ ਤੇ ਜੁਆਇੰਟ ਸਬ ਰਜਿਸਟਰਾਰ ਦੇ ਦਫ਼ਤਰਾਂ ਦੀ ਇਨਸਪੈਕਸ਼ਨ ਹਰ ਰੋਜ਼ ਕੀਤੀ ਜਾਵੇ। ਡੀਸੀ ਨੂੰ ਵੀ ਕਿਹਾ ਗਿਆ ਕਿ ਹਰ ਰੋਜ਼ ਤੁਸੀਂ ਕਿਸੇ ਇੱਕ ਦਫ਼ਤਰ ਦੀ ਜਾਂਚ ਕਰੋ। ਅੱਗੇ ਐਸਡੀਐਮਾਂ ਦੀ ਵੀ ਡਿਊਟੀ ਲਾਉਣ ਨੂੰ ਕਿਹਾ ਗਿਆ ਕਿ ਉਹ ਵੀ ਹਰ ਰੋਜ਼ ਇਸ ਤਰ੍ਹਾਂ ਦੀ ਇਨਸਪੈਕਸ਼ਨ ਕਰਨ, ਇਸ ਤਰ੍ਹਾਂ ਦੀ ਇਨਕੁਆਇਰੀ ਜਿਹੜੀ ਹੈ ਕਰਨ, ਲੋਕਾਂ ਤੋਂ ਫੀਡਬੈਕ ਲੈਣ, ਤਾਂ ਕਿ ਜੋ ਵੀ ਕੋਈ ਸ਼ਿਕਾਇਤ ਆਉਂਦੀ ਹੈ ਉਸ ਤੇ ਫੌਰੀ ਤੌਰ ਤੇ ਹੱਲ ਕੀਤਾ ਜਾ ਸਕੇ। ਜਿਹੜਾ ਕੋਈ ਵੀ ਸ਼ਿਕਾਇਤ ਆਉਂਦੀ ਹੈ, ਉਹ ਸਰਕਾਰ ਦੇ ਧਿਆਨ ਦੇ ਵਿੱਚ ਫੌਰਨ ਲਿਆਂਦੀ ਜਾਵੇ। ਹਰ ਰੋਜ਼ ਇਸ ਦੀ ਸਮੀਖਿਆ ਕੀਤੀ ਜਾਵੇਗੀ ਕਿ ਕਿੱਥੋਂ ਕਿੱਥੋਂ ਕਿਹੜੀ ਸ਼ਿਕਾਇਤ ਆਈ ਹੈ ਤੇ ਉਸ ਦੇ ਉੱਪਰ ਕੀ ਕੀ ਜਿਹੜੀ ਹੈ ਐਕਸ਼ਨ ਲਿਆ ਗਿਆ ਹੈ, ਕੀ ਕੀ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ ਹੈ, ਇਸ ਦੀ ਡੇਲੀ ਸਮੀਖਿਆ ਕੀਤੀ ਜਾਵੇ। ਇਸ ਤੋਂ ਇਲਾਵਾ ਜਿਹੜਾ ਦੂਸਰਾ ਵੱਡਾ ਮੁੱਦਾ ਪੰਜਾਬ ਦੇ ਵਿੱਚ ਹੈ, ਉਹ ਹੈ ਨਸ਼ੇ ਦਾ। ਸਰਕਾਰ ਇਸ ਦੇ ਉੱਪਰ ਵੀ ਕਾਬੂ ਪਾਉਣ ਦੇ ਲਈ ਵਚਨਬੱਧ ਹੈ। ਡੀਸੀ ਨੂੰ ਆਪਣੇ ਆਪਣੇ ਇਲਾਕੇ ਦੇ ਵਿੱਚੋਂ ਇਸ ਕੋਹੜ ਦਾ ਜੜ੍ਹੋਂ ਸਫਾਇਆ ਕਰਨ ਦੇ ਆਦੇਸ਼ ਵੀ ਦੇ ਦਿੱਤੇ ਗਏ ਹਨ। ਮੁੱਖ ਮੰਤਰੀ ਭਗਵੰਤ ਮਾਨ ਦੀਆਂ ਹਦਾਇਤਾਂ ਦੇ ਉੱਪਰ ਚੀਫ ਸੈਕਟਰੀ ਕੇਪੀਐਸ ਸਿਨਹਾ, ਕੈਪ ਸਿਨਹਾ ਜਿਹਨਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਨੇ ਸਾਰੇ ਡੀਸੀਆਂ ਨੂੰ ਸਖਤ ਨਿਰਦੇਸ਼ ਜਾਰੀ ਕਰਦਿਆਂ ਇਹ ਕਿਹਾ ਹੈ ਕਿ ਜਿਹੜੇ ਤੁਹਾਡੇ ਇਲਾਕੇ ਨੇ, ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਨਸ਼ੇ ਦੀ ਇਸ ਲਾਹਨਤ ਦਾ ਪੂਰੀ ਤਰ੍ਹਾਂ ਸਫਾਇਆ ਕੀਤਾ ਜਾਵੇ। ਡਿਪਟੀ ਕਮਿਸ਼ਨਰਾਂ ਨੂੰ ਇਹ ਹਦਾਇਤ ਜਾਰੀ ਕੀਤੀ ਗਈ ਹੈ ਕਿ ਜਿਹੜੇ ਵੀ ਤੁਹਾਡੇ ਇਲਾਕਿਆਂ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਨੇ ਜਾਂ ਮੁੜ ਵਸੇਵਾਂ ਰੀਹੈਬਿਲਿਟੇਸ਼ਨ ਸੈਂਟਰ ਨੇ, ਉਹਨਾਂ ਦੇ ਵਿੱਚ ਪੂਰੀਆਂ ਦਵਾਈਆਂ, ਉਪਕਰਨ ਜਿਹੜੇ ਨੇ, ਸਹੂਲਤਾਂ ਅਤੇ ਸਟਾਫ ਜਿਹੜਾ ਹੈ, ਟੈਸਟਿੰਗ ਕਿਟਸ ਨੇ, ਉਹ ਸਾਰਿਆਂ ਦੀ ਲੋੜੀਂਦੀ ਗਿਣਤੀ ਦੇ ਵਿੱਚ ਪੂਰੀ ਤਰੀਕੇ ਨਾਲ ਉੱਥੇ ਹੋਣ, ਉਹਨਾਂ ਦੀ ਕਮੀ ਨਾ ਹੋਵੇ ਤੇ ਸਾਰੇ ਇਹ ਕੇਂਦਰ ਜਿਹੜੇ ਨੇ ਉਹ ਸਾਰੀਆਂ ਸਹੂਲਤਾਂ ਦੇ ਨਾਲ ਲੈਸ ਹੋ ਕੇ ਚਾਲੂ ਹੋਣ। ਚੀਫ ਸੈਕਟਰੀ ਨੇ ਇਹ ਵੀ ਕਿਹਾ ਕਿ ਜੰਗੀ ਪੱਧਰ ਤੇ ਇਸ ਸਾਰੇ ਕੰਮਕਾਰ ਦੀ ਤਿਆਰੀ ਹੋਣੀ ਚਾਹੀਦੀ ਹੈ ਤੇ ਹਰ ਡੀਸੀ ਇੱਕ ਫੂਲ ਪ੍ਰੂਫ ਪਲਾਨ ਦੇ ਨਾਲ ਤਿਆਰ ਰਹੇ ਕਿ ਨਸ਼ੇ ਨੂੰ ਖਤਮ ਕਿਵੇਂ ਕੀਤਾ ਜਾਏਗਾ ਉਸ ਦੇ ਇਲਾਕੇ ਦੇ ਵਿੱਚ। ਹਰ ਡਿਪਟੀ ਕਮਿਸ਼ਨਰ ਦੀ ਇਹ ਨਿੱਜੀ ਜ਼ਿੰਮੇਵਾਰੀ ਹੋਵੇਗੀ ਅਤੇ ਕਿਸੇ ਵੀ ਤਰ੍ਹਾਂ ਦੀ ਢਿੱਲ ਮੱਠ ਜਿਹੜੀ ਹੈ ਹੋਣ ਤੇ ਸਖਤ ਐਕਸ਼ਨ ਲਿਆ ਜਾਵੇਗਾ, ਇਹ ਵੀ ਉਹਨਾਂ ਨੂੰ ਕਹਿ ਦਿੱਤਾ ਗਿਆ।
ਸੂਤਰਾਂ ਮੁਤਾਬਿਕ ਚੀਫ ਸੈਕਟਰੀ ਖੁਦ ਇਸ ਦੀ ਨਿਗਰਾਨੀ ਕਰਨਗੇ। ਆਰਡਰ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਇੱਕ ਆਈਏਐਸ ਅਫਸਰ ਸੰਦੀਪ ਕੁਮਾਰ ਹੈ, ਉਹਨਾਂ ਦੀ ਡਿਊਟੀ ਲਗਾਈ ਗਈ ਹੈ ਕਿ ਸਾਰੇ ਸੈਂਟਰਾਂ ਦਾ ਉਹ ਖੁਦ ਦੌਰਾ ਕਰਨਗੇ ਅਤੇ ਕਿਸੇ ਵੀ ਤਰ੍ਹਾਂ ਦੀ ਜੇ ਕੋਈ ਕਮੀ ਪੇਸ਼ੀ ਆ ਰਹੀ ਹੈ, ਉਸ ਦੀ ਸਿੱਧੀ ਜਾਣਕਾਰੀ ਚੀਫ ਸੈਕਟਰੀ ਦੇ ਨਾਲ ਸਾਂਝੀ ਕੀਤੀ ਜਾਵੇਗੀ। ਹੁਣ ਇਨ ਜਿਹੜੀਆਂ ਡੀਸੀਆਂ ਨੂੰ ਇੰਨੀਆਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ, ਉਸ ਦੇ ਅਸਰ ਵੀ ਜਿਹੜੇ ਨੇ ਉਹ ਦਿਖਣੇ ਸ਼ੁਰੂ ਹੋ ਗਏ ਨੇ। ਕੱਲ੍ਹ ਪਹਿਲੀ ਤਸਵੀਰ ਇਸ ਸਖਤੀ ਦੀ ਦੇਖਣ ਨੂੰ ਮਿਲੀ ਜਦੋਂ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਤਲਵੰਡੀ ਦੇ ਵਿੱਚ ਇੱਕ ਕਥਿਤ ਤੌਰ ਤੇ ਨਸ਼ਾ ਤਸਕਰ ਹੈ ਸੋਨੂ, ਉਸ ਦੇ ਘਰ ਨੂੰ bulldozer ਦੇ ਨਾਲ ਪੁਲਿਸ ਵੱਲੋਂ ਢਾਇਆ ਗਿਆ। ਹੁਣ ਪੰਜਾਬ ਦੇ ਵਿੱਚ bulldozer ਨਾਲ ਇਸ ਤਰ੍ਹਾਂ ਦੀ ਕਾਰਵਾਈ ਕਰਨ ਦੀ ਇਹ ਪਹਿਲੀ ਘਟਨਾ ਸਾਹਮਣੇ ਆਈ ਹੈ ਜਦੋਂ ਕਿਸੇ ਦੋਸ਼ੀ ਦਾ ਘਰ ਜਿਹੜਾ ਹੈ ਉਹ ਢਾਹ ਦਿੱਤਾ ਗਿਆ। ਹੁਣ ਇਹ ਸੋਨੂ ਦੇ ਖਿਲਾਫ ਛੇ ਐਫ ਆਈ ਆਰਾਂ ਦਰਜ ਹਨ, ਲੇਕਿਨ ਇਹ bulldozer ਦਾ ਜਿਹੜਾ ਐਕਸ਼ਨ ਹੈ, bulldozer ਦੇ ਨਾਲ ਘਰ ਢਾਉਣ ਦਾ ਜੋ ਐਕਸ਼ਨ ਹੈ, ਇਹ ਵੀ ਵਿਵਾਦਾਂ ਤੋਂ ਪਰੇ ਨਹੀਂ ਹੈ। ਆਮ ਤੌਰ ਤੇ ਉੱਤਰ ਪ੍ਰਦੇਸ਼ ਦੇ ਵਿੱਚ ਜਿਹੜੇ ਉਹਨਾਂ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਵੱਲੋਂ ਇਹ ਕਾਰਵਾਈਆਂ ਸ਼ੁਰੂ ਕੀਤੀਆਂ ਸੀ ਗਈਆਂ ਸੀ, ਫਿਰ ਹੌਲੀ-ਹੌਲੀ ਬੀਜੇਪੀ ਸ਼ਾਸਿਤ ਹੋਰ ਜਿਹੜੇ ਸੂਬੇ ਨੇ ਉਹਨਾਂ ਦੇ ਵਿੱਚ ਵੀ ਇਹ ਕਾਰਵਾਈਆਂ ਦੇਖਣ ਨੂੰ ਮਿਲੀਆਂ। ਹਾਲਾਤ ਇੰਨੇ ਮਾੜੇ ਹੋ ਗਏ ਸੀ ਕਿ ਸੁਪਰੀਮ ਕੋਰਟ ਦੇ ਵਿੱਚ ਕਈ ਪਟੀਸ਼ਨਾਂ ਇਸ ਐਕਸ਼ਨ ਦੇ ਖਿਲਾਫ ਜਿਹੜੇ ਪੀੜਤ ਲੋਕ ਸੀ ਉਹਨਾਂ ਵੱਲੋਂ ਪਾਈਆਂ ਗਈਆਂ। ਸੁਪਰੀਮ ਕੋਰਟ ਨੇ ਸਖਤ ਹਦਾਇਤਾਂ ਦਿੱਤੀਆਂ ਨੇ ਕਿ ਜਦੋਂ ਤੱਕ ਅਸੀਂ ਕੋਈ ਗਾਈਡਲਾਈਨਸ ਨਹੀਂ ਜਾਰੀ ਕਰਦੇ, ਉਦੋਂ ਤੱਕ ਇਸ ਤਰ੍ਹਾਂ ਦਾ ਕੋਈ ਵੀ ਐਕਸ਼ਨ ਨਾ ਲਿਆ ਜਾਵੇ, ਕੋਈ ਵੀ ਘਰ bulldozer ਦੇ ਨਾਲ ਨਾ ਤੋੜਿਆ ਜਾਵੇ। ਹੁਣ ਇੱਥੇ ਵੀ ਜ਼ਿਕਰ ਕਰਨਾ ਲਾਜ਼ਮੀ ਹੈ ਕਿ ਕਾਨੂੰਨ ਇਸ ਤਰੀਕੇ ਦੀ ਕਾਰਵਾਈ ਦੀ ਕੋਈ ਵੀ ਇਜਾਜ਼ਤ ਨਹੀਂ ਦਿੰਦਾ। ਕੋਈ ਕਿਸੇ ਦੋਸ਼ ਦੇ ਅਧੀਨ ਮੁਜਰਮ ਹੈ, ਉਸ ਦਾ ਘਰ ਨਹੀਂ ਢਾਇਆ ਜਾ ਸਕਦਾ ਹੈ। ਜੋ ਭਾਰਤ ਦਾ ਕਾਨੂੰਨ ਹੈ, ਉਸ ਦੇ ਵਿੱਚ ਇਸ ਦਾ ਕੋਈ ਵੀ ਪ੍ਰਾਵਧਾਨ ਨਹੀਂ ਰੱਖਿਆ ਗਿਆ। ਲੇਕਿਨ ਆਮ ਤੌਰ ਤੇ ਬਹਾਨਾ ਇਹ ਬਣਾਇਆ ਜਾਂਦਾ ਹੈ ਕਿ ਮਿਊਨਿਸਪੈਲਿਟੀ ਦੇ ਕਾਨੂੰਨਾਂ ਦੀ ਪਾਲਣਾ ਨਹੀਂ ਕੀਤੀ ਗਈ ਤੇ ਮਿਊਨਿਸਪੈਲਿਟੀ ਵੱਲੋਂ ਇਸ ਘਰ ਨੂੰ, ਕਿਉਂਕਿ ਇਹ ਘਰ ਦੀ ਉਸਾਰੀ ਨਜਾਇਜ਼ ਤਰੀਕੇ ਨਾਲ ਕੀਤੀ ਗਈ ਹੈ, ਇਸ ਲਈ ਇਸ ਨੂੰ ਢਾਇਆ ਜਾ ਰਿਹਾ ਹੈ। ਲੇਕਿਨ ਉਹਦਾ ਜਿਹੜਾ ਜ਼ਰੂਰੀ ਪ੍ਰਕਿਰਿਆ ਹੈ, ਕਾਨੂੰਨੀ ਪ੍ਰਕਿਰਿਆ ਹੈ, ਨੋਟਿਸ ਦੇਣਾ ਹੁੰਦਾ ਹੈ, ਨੋਟਿਸ ਦੇਣ ਤੋਂ ਬਾਅਦ ਜਵਾਬ ਦੇਣ ਦਾ ਟਾਈਮ ਦੇਣਾ ਹੁੰਦਾ ਹੈ, ਉਹ ਸਾਰਾ ਕੁਝ ਕਦੇ ਵੀ ਨਹੀਂ ਕੀਤਾ ਜਾਂਦਾ। ਤੁਰੰਤ ਕਾਰਵਾਈ ਕਰਕੇ ਦਿਖਾਉਣ ਨੂੰ ਕਿ ਹਾਂਜੀ ਦੇਖੋ ਅਸੀਂ ਇਹ ਕੰਮ ਕੀਤਾ ਹੈ, ਬਿਨਾਂ ਇਹਨਾਂ ਚੀਜ਼ਾਂ ਦੇ, ਬਿਨਾਂ ਕਿਸੇ ਨੋਟਿਸਾਂ ਤੋਂ ਘਰ ਨੂੰ ਢਾਹ ਦਿੱਤਾ ਜਾਂਦਾ ਹੈ। ਪੰਜਾਬ ਦੇ ਵਿੱਚ ਇੱਕ ਘਟਨਾ ਪਹਿਲੀ ਵਾਰ ਹੋਈ ਹੈ, ਲੇਕਿਨ ਹੋਈ ਵੀ ਇੱਕ ਛੋਟੇ ਅਪਰਾਧੀ ਤੇ ਹੀ ਹੈ। ਇਸ ਨੂੰ ਕੋਈ ਬਹੁਤ ਵੱਡਾ ਇਹਦਾ ਨਾਮ ਸੀ ਅਪਰਾਧ ਜਗਤ ਦੇ ਵਿੱਚ ਜਾਂ ਨਸ਼ੇ ਦੇ ਕਾਰੋਬਾਰ ਦੇ ਵਿੱਚ ਇੱਕ ਬਹੁਤ ਵੱਡਾ ਇਹ ਵਪਾਰੀ ਸੀ, ਇਸ ਤਰ੍ਹਾਂ ਦੀ ਗੱਲ ਕਦੇ ਦੇਖਣ ਨੂੰ ਨਹੀਂ ਮਿਲੀ ਜਾਂ ਸੁਣਨ ਨੂੰ ਨਹੀਂ ਮਿਲੀ। ਹਾਂ, ਇਸ ਦਾ ਨਾਮ ਸੋਨੂ ਦਾ ਪਹਿਲੀ ਵਾਰ ਹੀ ਸੁਣਿਆ ਲੱਗਦਾ ਹੈ ਜਦੋਂ ਇਸ ਦਾ ਕੱਲ੍ਹ ਰਾਤ ਘਰ ਢਾਇਆ ਗਿਆ।
ਹੁਣ ਚਰਚਾ ਇਹਦੇ ਨਾਲ ਇੱਕ ਨਵੀਂ ਪੰਜਾਬ ਦੇ ਵਿੱਚ ਜ਼ਰੂਰ ਛਿੜ ਜਾਵੇਗੀ ਕਿ ਕੀ ਨਸ਼ੇ ਦੇ ਖਿਲਾਫ ਕਾਰਵਾਈ ਜਿਹੜੀ ਹੈ ਉਹ ਇਸ ਤਰੀਕੇ ਨਾਲ ਕੀਤੀ ਜਾ ਸਕਦੀ ਹੈ। ਕਾਨੂੰਨੀ ਤੌਰ ਤੇ ਤਾਂ ਇਸ ਦਾ ਇਹ ਵੀ ਹਜੇ ਸਾਫ਼ ਨਹੀਂ ਹੈ ਕਿ ਸੋਨੂ ਨੂੰ ਕਿਸੇ ਵੀ ਮੁਕੱਦਮੇ ਦੇ ਵਿੱਚ ਦੋਸ਼ੀ ਮੰਨਿਆ ਗਿਆ ਹੋਵੇ, ਉਹਨੂੰ ਅਦਾਲਤ ਵੱਲੋਂ ਕੋਈ ਸਜ਼ਾ ਸੁਣਾਈ ਗਈ ਹੋਵੇ। ਹਜੇ ਉਹਦੇ ਖਿਲਾਫ ਮੁਕੱਦਮੇ ਦਰਜ ਨੇ, ਐਫ ਆਈ ਆਰ ਹੋਈ ਹੋਈ ਹੈ, ਤਫਤੀਸ਼ ਚੱਲੇਗੀ, ਉਸ ਤੋਂ ਬਾਅਦ ਮੁਕੱਦਮੇ ਚੱਲਣਗੇ। ਦੋਸ਼ੀ ਹੈ ਜਾਂ ਨਹੀਂ ਹੈ, ਇਹ ਤਾਂ ਅਦਾਲਤ ਨੇ ਸਾਬਤ ਕਰਨਾ ਹੈ। ਲੇਕਿਨ ਜੇ ਪੁਲਿਸ ਦੇ ਵੱਲੋਂ ਹੀ ਇਹ ਕਾਰਵਾਈਆਂ ਪਹਿਲਾਂ ਹੀ ਕਰਨੀਆਂ ਸ਼ੁਰੂ ਕਰ ਦਿੱਤੀਆਂ ਜਾਣਗੀਆਂ, ਤਾਂ ਕੀ ਇਹਦੇ ਨਾਲ ਪੁਲਿਸ ਦੇ ਵੱਲੋਂ ਨਜਾਇਜ਼ ਤਰੀਕੇ ਨਾਲ ਕਿਸੇ ਹੋਰ ਲੋਕਾਂ ਦੇ ਉੱਤੇ ਵੀ ਇਹ ਕੰਮ ਕੀਤਾ ਜਾ ਸਕਦਾ ਹੈ, ਕਾਰਵਾਈ ਕੀਤੀ ਜਾ ਸਕਦੀ ਹੈ? ਕਿ ਆਪਸੀ ਕਿੜ ਕੱਢਣ ਦੀ, ਬਦਲੇ ਲੈਣ ਦੇ ਤਹਿਤ ਵੀ ਇਸ ਤਰ੍ਹਾਂ ਦੇ ਇਲਜ਼ਾਮ ਕਿਸੇ ਤੇ ਵੀ ਲਗਾ ਕੇ ਕਿਸੇ ਦਾ ਘਰ ਢਾਇਆ ਜਾ ਸਕਦਾ ਹੈ? ਇਹ ਸਾਰੇ ਸਵਾਲ ਜਿਹੜੇ ਨੇ ਉਹ ਹੁਣ ਸਾਡੇ ਸਾਹਮਣੇ ਖੜ੍ਹੇ ਹੋਣਗੇ। ਲੇਕਿਨ ਇੱਕ ਗੱਲ ਸਾਫ਼ ਲੱਗ ਰਹੀ ਹੈ ਕਿ ਇਸ ਵਾਰ ਮੁੱਖ ਮੰਤਰੀ ਭਗਵੰਤ ਮਾਨ ਸ਼ਾਇਦ ਇਸ ਗੱਲ ਦੇ ਲਈ ਆਪਣਾ ਮਨ ਪੂਰੀ ਤਰੀਕੇ ਨਾਲ ਬਣਾ ਚੁੱਕੇ ਨੇ ਕਿ ਉਹ ਲੋਕਾਂ ਨੂੰ ਇਹ ਦਿਖਾਉਣਾ ਚਾਹੁੰਦੇ ਨੇ ਕਿ ਅਸੀਂ ਰਿਸ਼ਵਤਖੋਰੀ ਤੇ ਨਸ਼ੇ ਦੇ ਖਿਲਾਫ ਵਚਨਬੱਧ ਆ ਪੂਰੀ ਤਰੀਕੇ ਨਾਲ ਐਕਸ਼ਨ ਦੇ ਲੈਣ ਦੇ ਲਈ ਤੇ ਇਸ ਨੂੰ ਜੜ੍ਹੋਂ ਖਤਮ ਕਰਨ ਦੇ ਲਈ। ਹੁਣ ਉਹ ਜੜ੍ਹੋਂ ਖਤਮ ਹੁੰਦੇ ਨੇ ਜਾਂ ਨਹੀਂ, ਪਰ ਇਹ ਕੋਸ਼ਿਸ਼ ਜ਼ਰੂਰ ਕੀਤੀ ਜਾਵੇਗੀ ਕਿ ਲੋਕਾਂ ਦੇ ਵਿੱਚ ਇਮੇਜ ਇਸ ਤਰ੍ਹਾਂ ਦੀ ਜਾਵੇ, ਇੱਕ ਤਸਵੀਰ ਇਸ ਤਰ੍ਹਾਂ ਦੀ ਜਾਵੇ ਕਿ ਲੋਕਾਂ ਨੂੰ ਲੱਗੇ ਕਿ ਵਾਕਿਆ ਹੀ ਮਾਨ ਸਰਕਾਰ ਨਸ਼ੇ ਨੂੰ ਖਤਮ ਕਰਨ ਦੇ ਲਈ ਤੇ ਰਿਸ਼ਵਤਖੋਰੀ ਨੂੰ ਖਤਮ ਕਰਨ ਦੇ ਲਈ ਪੂਰੀ ਤਰ੍ਹਾਂ ਵਚਨਬੱਧ ਹੈ ਤੇ ਉਹ ਜੀ ਜਾਨ ਦੇ ਨਾਲ ਕੋਸ਼ਿਸ਼ ਕਰ ਰਹੀ ਹੈ, ਜ਼ਮੀਨ ਦੇ ਉੱਤੇ ਕੰਮ ਹੋ ਰਿਹਾ ਹੈ ਤੇ ਉਹ ਕੰਮ ਇਸੇ ਤਰੀਕੇ ਨਾਲ ਹੀ ਦਿਖਾਇਆ ਜਾ ਸਕੇਗਾ ਜੇ ਬੁਲਡੋਜ਼ਰਾਂ ਦੇ ਨਾਲ ਇਸ ਤਰ੍ਹਾਂ ਦੋ ਚਾਰ ਪੰਜ ਨਸ਼ਾ ਤਸਕਰਾਂ ਦੇ ਘਰ ਢਾਹ ਦਿੱਤੇ ਜਾਂਦੇ ਨੇ। ਇਸ ਤੋਂ ਪਹਿਲਾਂ ਜੋ ਕਾਰਵਾਈ ਪੁਲਿਸ ਕਰ ਰਹੀ ਸੀ, ਉਹ ਇਹਨਾਂ ਦੀਆਂ ਜਾਇਦਾਦਾਂ ਨੂੰ ਜ਼ਬਤ ਕਰ ਰਹੀ ਸੀ, ਅਟੈਚ ਕਰ ਰਹੀ ਸੀ, ਜੋ ਕਿ ਇੱਕ ਕਾਨੂੰਨੀ ਪ੍ਰਕਿਰਿਆ ਦਾ ਹਿੱਸਾ ਹੈ। ਅਦਾਲਤਾਂ ਦੇ ਮੁਤਾਬਿਕ ਦੱਸੀ ਹੋਈ ਪ੍ਰਕਿਰਿਆ ਨੂੰ ਫੋਲੋ ਕਰਦੇ ਹੋਏ ਹੀ ਉਹ ਪ੍ਰਾਪਰਟੀਆਂ ਅਟੈਚ ਹੁੰਦੀਆਂ ਸੀ। ਕਰੋੜਾਂ ਰੁਪਏ ਦੀਆਂ ਜਾਇਦਾਦਾਂ ਜਿਹੜੀਆਂ ਨੇ ਉਹ ਨਸ਼ੇ ਤਸਕਰਾਂ ਦੀਆਂ ਜਾਂ ਜਿਨ੍ਹਾਂ ਦੇ ਖਿਲਾਫ ਕੇਸ ਨੇ ਜਾਂ ਨਸ਼ੇ ਦੀ ਕਮਾਈ ਤੋਂ ਜਿਹੜੀਆਂ ਜਾਇਦਾਦਾਂ ਬਣਾਈਆਂ ਗਈਆਂ ਨੇ, ਉਹਨਾਂ ਨੂੰ ਅਟੈਚ ਕੀਤਾ ਗਿਆ ਹੈ। ਲੇਕਿਨ ਇਹ ਪਹਿਲੀ ਵਾਰ ਹੋਇਆ ਹੈ ਪੰਜਾਬ 'ਚ ਕਿ ਉਸ ਜਾਇਦਾਦ ਨੂੰ ਨਸ਼ਟ ਕੀਤਾ ਗਿਆ ਹੋਵੇ, ਉਸ ਘਰ ਨੂੰ bulldozer ਦੇ ਨਾਲ ਤੋੜਿਆ ਗਿਆ। ਹੁਣ ਇਹ ਲੜਾਈ ਕਿਹੜੀ ਦਿਸ਼ਾ ਲੈਂਦੀ ਹੈ, ਕਿੱਧਰ ਨੂੰ ਜਾਂਦੀ ਹੈ? ਪੰਜਾਬ ਦੇ ਵਿੱਚ ਪਹਿਲਾਂ ਵੀ ਇੱਕ ਵਾਰ ਦੌਰ ਇਹੋ ਜਿਹਾ ਚੱਲਿਆ ਸੀ ਜਦੋਂ ਪੁਲਿਸ ਨੂੰ ਵਾਧੂ ਪਾਵਰਾਂ ਦਿੱਤੀਆਂ ਗਈਆਂ ਸੀ, ਜਿਸ ਦਾ ਨਜਾਇਜ਼ ਫਾਇਦਾ ਵੀ ਬਹੁਤ ਅਫਸਰਾਂ ਵੱਲੋਂ ਉਠਾਇਆ ਗਿਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਦਾ ਕਤਲ ਹੋਇਆ, ਨਜਾਇਜ਼ ਝੂਠੇ ਪੁਲਿਸ ਮੁਕਾਬਲੇ ਹੋਏ, ਪਰਿਵਾਰ ਜਿਹੜੇ ਨੇ ਉਹ ਬਹੁਤ ਹੀ ਤਰਾਸਦੀਆਂ ਦੇ ਵਿੱਚੋਂ ਗੁਜ਼ਰੇ ਨੇ। ਕਿ ਦੁਬਾਰਾ ਪੁਲਿਸ ਨੂੰ ਉਸੇ ਤਰੀਕੇ ਨਾਲ ਵਾਧੂ ਤਾਕਤਾਂ ਦੇ ਕੇ ਕਿ ਕਿਸੇ ਦਾ ਵੀ ਤੁਸੀਂ ਘਰ ਢਾਹ ਦੇਵੋ ਦੋਸ਼ ਲਾ ਕੇ, ਕਿ ਅਸੀਂ ਦੁਬਾਰਾ ਹੀ ਉਧਰ ਨੂੰ ਤਾਂ ਨਹੀਂ ਵੱਧ ਰਹੇ, ਕਿ ਉਹ ਪੁਲਿਸ ਸਟੇਟ ਦੇ ਵਿੱਚ ਸੂਬਾ ਜਿਹੜਾ ਬਦਲ ਜਾਵੇਗਾ?
ਇਹਨਾਂ ਚੀਜ਼ਾਂ ਦੇ ਉੱਪਰ ਧਿਆਨ ਰੱਖਣ ਦੀ ਵੀ ਲੋੜ ਹੈ। ਹਾਂ, ਕਾਰਵਾਈ ਨਸ਼ੇ ਦੇ ਖਿਲਾਫ ਹੋਣੀ ਚਾਹੀਦੀ ਹੈ, ਰਿਸ਼ਵਤਖੋਰੀ ਦੇ ਖਿਲਾਫ ਵੀ ਹੋਣੀ ਚਾਹੀਦੀ ਹੈ ਤੇ ਲੋਕਾਂ ਨੂੰ ਲੱਗਣਾ ਵੀ ਚਾਹੀਦਾ ਕਿ ਹਾਂ, ਸਰਕਾਰ ਸੀਰੀਅਸਲੀ ਗੰਭੀਰਤਾ ਦੇ ਨਾਲ ਇਹਨਾਂ ਦੋਨਾਂ ਚੀਜ਼ਾਂ ਦੇ ਖਿਲਾਫ ਲੜਾਈ ਲੜ ਰਹੀ ਹੈ। ਪਰ ਇਸ ਦੇ ਵਿੱਚ ਕੋਈ ਜਿਹੜਾ ਆਮ ਨਾਗਰਿਕ ਹੈ, ਕੋਈ ਮਾਸੂਮ ਹੈ, ਉਹ ਨਾ ਪਿਸ ਜਾਵੇ, ਕਿਸੇ ਦਾ ਸਾਰੀ ਉਮਰ ਦੀ ਮਿਹਨਤ ਨਾਲ ਕਮਾਇਆ ਹੋਇਆ ਘਰ ਨਾ ਟੁੱਟ ਜਾਵੇ। ਇਹ ਧਿਆਨ ਰੱਖਣਾ ਵੀ ਸਰਕਾਰ ਦੀ ਹੀ ਜ਼ਿੰਮੇਵਾਰੀ ਹੈ। ਉਮੀਦ ਕਰਦੇ ਹਾਂ ਸਰਕਾਰ ਇਹਨਾਂ ਗੱਲਾਂ ਦਾ ਧਿਆਨ ਰੱਖੇਗੀ ਤੇ ਜਿਹੜੇ ਦੋਸ਼ੀ ਨੇ, ਜਿਹੜੇ ਵਾਕਿਆ ਹੀ ਇਹ ਨਸ਼ੇ ਦੇ ਸੌਦਾਗਰ ਨੇ ਜਾਂ ਇਸ ਰਿਸ਼ਵਤਖੋਰੀ ਦੇ ਵਿੱਚ, ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਨੇ, ਉਹਨਾਂ ਦੇ ਖਿਲਾਫ ਹੀ ਕਾਰਵਾਈ ਕੀਤੀ ਜਾਏਗੀ। ਇਹ ਡੀਸੀਆਂ ਦਾ, ਡਿਪਟੀ ਕਮਿਸ਼ਨਰਾਂ ਦਾ ਕੰਮ ਤਾਂ ਪਹਿਲਾਂ ਵੀ ਸੀ, ਲੇਕਿਨ ਹੁਣ ਸ਼ਾਇਦ ਸਰਕਾਰ ਸਖਤੀ ਨਾਲ ਉਹਨਾਂ ਨੂੰ ਤਾੜਨਾ ਕਰ ਰਹੀ ਹੈ ਕਿ ਆਪਣੇ ਕੰਮ ਨੂੰ ਤੁਸੀਂ ਇਮਾਨਦਾਰੀ ਦੇ ਨਾਲ ਕਰਕੇ ਦਿਖਾਓ, ਤਾਂ ਕਿ ਜਿਹੜਾ ਸੂਬਾ ਹੈ ਉਸ ਨੂੰ ਇਸਨਾਂ ਲਾਹਨਤਾਂ ਤੋਂ ਬਚਾ ਕੇ ਕੱਢਿਆ ਜਾ ਸਕੇ ਤੇ ਕੋਈ ਲਾਅਲੈਸਨੈਸ ਦੀ ਜਗ੍ਹਾ ਕਾਨੂੰਨ ਵਿਵਸਥਾ ਦਾ ਇੱਥੇ ਰਾਜ ਹੈ ਉਹ ਦਿਖਾਇਆ ਜਾ ਸਕੇ। ਲੇਕਿਨ ਇਹ ਨਹੀਂ ਹੋਣਾ ਚਾਹੀਦਾ ਕਿ ਕਾਨੂੰਨ ਦਾ ਰਾਜ ਹੈ ਦਿਖਾਉਣ ਦੇ ਲਈ ਕਾਨੂੰਨ ਖੁਦ ਹੀ ਗਲਤ ਤਰੀਕੇ ਦੀਆਂ, ਗੈਰ ਕਾਨੂੰਨੀ ਤਰੀਕੇ ਦੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋ ਜਾਏ। ਇਸ ਚੀਜ਼ ਤੋਂ ਪਰਹੇਜ਼ ਰੱਖਣਾ ਚਾਹੀਦਾ ਹੈ। ਵਿਦਾ ਲੈਂਦੇ ਹਾਂ ਦੋਸਤੋ, ਧੰਨਵਾਦ।